ਸਾਰੇ ਲੋਕ ਝਾੜੂ ਨੂੰ ਹੀ ਵੋਟ ਦੇਣਗੇ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਝਾੜੂ ਦਾ ਬਟਨ ਬਟਨ ਨਹੀਂ ਹੈ, ਉਹਨਾਂ ਦੇ ਭਵਿੱਖ, ਬੱਚਿਆਂ ਦੇ ਭਵਿੱਖ ਦਾ ਬਟਨ ਹੈ, ਹਰ ਵਰਗ ਨੂੰ ਚੰਗੀਆਂ ਸਹੂਲਤਾਂ ਦਾ ਬਟਨ ਹੈ, ਚੰਗੇ ਮਾਹੌਲ ਦਾ ਬਟਨ ਹੈ। ਹੁਣ ਉਹਨਾਂ ਨੂੰ ਵੀ ਪਤਾ ਕਿ ਇਹਨਾਂ ਦੀ ਕਾਮਯਾਬੀ ਸਭ ਦੀ ਕਾਮਯਾਬੀ ਹੈ, ਕਿਉਂਕਿ ਝਾੜੂ ਹੀ, ਆਮ ਆਦਮੀ ਪਾਰਟੀ ਇੱਕ ਐਦਾਂ ਦੀ ਪਾਰਟੀ ਹੈ ਜੋ ਲੋਕਾਂ ਦੀ ਪਾਰਟੀ ਹੈ ਔਰ ਲੋਕਾਂ ਲਈ ਪਾਰਟੀ ਹੈ।
ਇਹ ਚਾਹੁੰਦੀਆਂ ਨੇ ਕਿ ਪ੍ਰਾਸ਼ਰ ਸਾਹਿਬ ਹੀ ਐਮਪੀ ਬਣ ਕੇ ਆਉਣ। ਹਸਪੀਟਲ ਬਣਾਇਆ ਜਾਏਗਾ, ਸਕੂਲ ਬਣਾਏ ਜਾਣਗੇ।
Jan Hetaishi, TRP नहीं, भरोसा आपका।
ਬਹੁਤ ਅੱਛਾ ਰਿਸਪੌਂਸ ਮਿਲ ਰਿਹਾ, ਬਹੁਤ ਵਧੀਆ ਰਿਸਪੌਂਸ ਮਿਲ ਰਿਹਾ। ਪਰਮਾਤਮਾ ਕਰੇ, ਬਾਬਾ ਜੀ ਕਰਨ, ਫਤਿਹ ਹੋਏ।
ਮਹਿਲਾਵਾਂ ਤੁਹਾਡੇ ਨਾਲ ਚੱਲ ਰਹੀਆਂ, ਕੀ ਕਹਿਣਾ
ਇਹ ਮਹਿਲਾਵਾਂ ਦਾ ਪਿਆਰ ਹੈ। ਉਹਨਾਂ ਨੇ ਪਹਿਲਾਂ ਆਮ ਪਾਰਟੀ ਦੇ ਦੇਖੇ ਹੋਏ ਨੇ ਸਭ, ਉਹਨਾਂ ਨੂੰ ਪਤਾ, ਇਸ ਕਰਕੇ ਮੇਰੇ ਨਾਲ ਹੈ। ਇਹ ਚਾਹੁੰਦੀਆਂ ਨੇ ਕਿ ਪ੍ਰਾਸ਼ਰ ਸਾਹਿਬ ਹੀ ਐਮਪੀ ਬਣ ਕੇ ਆਉਣ।
ਕਿਸ ਤਰ੍ਹਾਂ ਦੇ ਕੰਮ ਇਹਨਾਂ ਲਈ ਕੀਤੇ ਜਾਣਗੇ ਜੀ ਇਹਨਾਂ ਦੀ?
ਹਸਪੀਟਲ ਬਣਾਇਆ ਜਾਏਗਾ, ਸਕੂਲ ਬਣਾਏ ਜਾਣਗੇ, ਜੋ ਵੀ ਉਹਨਾਂ ਦੀ ਡਿਮਾਂਡ ਹੈ।
ਮੈਂ ਸਭ ਤੋਂ ਪਹਿਲਾਂ ਮੀਨੂ ਪ੍ਰਾਸ਼ਰ ਜੀ ਦਾ ਬਹੁਤ ਬਹੁਤ ਨਿੱਘਾ ਸਵਾਗਤ ਕਰਦੀ ਹਾਂ ਸਾਡੇ ਇਸ ਏਰੀਏ 'ਤੇ ਆਉਣ 'ਤੇ, ਔਰ ਉਹਨਾਂ ਨੂੰ ਇਹ ਦੱਸਣਾ ਚਾਹੁੰਦੀ ਹਾਂ ਕਿ ਸਾਡਾ ਪੂਰਾ ਹਲਕਾ ਉਹਨਾਂ ਨੂੰ ਇੰਨਾ ਪਿਆਰ ਕਰਦਾ ਹੈ ਔਰ ਸਾਰੇ ਲੋਕ ਝਾੜੂ ਨੂੰ ਹੀ ਵੋਟ ਦੇਣਗੇ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਝਾੜੂ ਦਾ ਬਟਨ ਬਟਨ ਨਹੀਂ ਹੈ, ਉਹਨਾਂ ਦੇ ਭਵਿੱਖ, ਬੱਚਿਆਂ ਦੇ ਭਵਿੱਖ ਦਾ ਬਟਨ ਹੈ, ਹਰ ਵਰਗ ਨੂੰ ਚੰਗੀਆਂ ਸਹੂਲਤਾਂ ਦਾ ਬਟਨ ਹੈ, ਚੰਗੇ ਮਾਹੌਲ ਦਾ ਬਟਨ ਹੈ।
ਤੇ ਗਲੀ ਮੁਹੱਲੇ 'ਚ ਤੁਸੀਂ ਲੈ ਕੇ ਜਾ ਰਹੇ ਇਹਨਾਂ ਨੂੰ, ਕਿਸ ਤਰ੍ਹਾਂ ਲੋਕ ਪਿਆਰ ਦੇ ਰਹੇ ਨੇ?
ਬਹੁਤ ਪਿਆਰ ਕਰ ਰਹੇ ਆ ਜੀ, ਬਹੁਤ ਪਿਆਰ ਕਰ ਰਹੇ ਆ।
ਕਿਸ ਤਰ੍ਹਾਂ ਦੀ ਸਪੋਰਟ ਰਹੂਗੀ ਨਾਰਥ ਹਲਕੇ ਦੀ?
ਦੇਖੋ, ਸਭ ਚਾਹੁੰਦੇ ਕਿ ਕਾਮਯਾਬੀ ਚਾਹੁੰਦੇ ਆ। ਹੁਣ ਉਹਨਾਂ ਨੂੰ ਵੀ ਪਤਾ ਕਿ ਇਹਨਾਂ ਦੀ ਕਾਮਯਾਬੀ ਸਭ ਦੀ ਕਾਮਯਾਬੀ ਹੈ, ਕਿਉਂਕਿ ਝਾੜੂ ਹੀ, ਆਮ ਆਦਮੀ ਪਾਰਟੀ ਇੱਕ ਐਦਾਂ ਦੀ ਪਾਰਟੀ ਹੈ ਜੋ ਲੋਕਾਂ ਦੀ ਪਾਰਟੀ ਹੈ ਔਰ ਲੋਕਾਂ ਲਈ ਪਾਰਟੀ ਹੈ।